ਇਹ ਤੋਂ ਬਾਅਦ ਆਈਏ ਮਿੰਟੂ ਜੀ, ਆਪਾਂ ਲੁਧਿਆਣੇ ਵਾਲੇ ਪਾਸੇ ਨੂੰ ਚੱਲ ਗਏ ਜੀ। ਲੁਧਿਆਣੇ ਵਾਲੇ ਬੈਂਸ ਭਰਾਵਾਂ ਨੇ ਵੀ ਮਾਰ ਲਈ ਮਿੰਟੂ ਜੀ ਉਡਾਰੀ ਜਾ ਕੇ, ਹੁਣ ਉਹ congress ਵਾਲੇ ਪਾਸੇ ਹੋ ਗਏ ਮਿੰਟੂ ਜੀ। ਕਹਿੰਦੇ ਕਿ ਬਾਈ ਹੁਣ ਤੋਂ ਅਸੀਂ ਕਾਂਗਰਸੀ ਆ। ਥੋੜਾ ਚਿਰ ਪਹਿਲਾਂ ਮੈਂ ਉਹਨਾਂ ਦਾ ਲਾਈਵ ਵੀ ਦੇਖਦਾ ਪਿਆ ਸੀ, ਉੱਥੇ ਫਿਰ ਉਹੀ ਕੰਮ ਚੱਲੀ ਜਾਂਦਾ ਸੀਗਾ, ਬੈਂਸ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੈਂ ਕਿਹਾ ਆਹ ਨਾ ਛੱਡਿਓ ਕੰਮ ਬਾਈ, ਸੋਚਾਂ ਤੇ ਪਹਿਰਾ ਠੋਕ ਠੋਕ ਕੇ ਦਿਓ ਸਾਰਿਆਂ ਦੇ।
ਨਹੀਂ, ਉਹ ਤੇ ਬਸ ਹੁਣ ਉਹ ਗੱਲ ਕੀ ਆ ਕਿ ਉਹ ਜਿਵੇਂ ਅੱਜ ਕੱਲ ਦਲ ਬਦਲੀ ਦਾ ਮੌਸਮ ਆ, ਤੇ ਉਹ ਕੋਈ ਆਪਦੇ ਨੌਕਰ ਨੂੰ ਵੀ ਕਵੇ ਨਾ ਕਿ ਉਹ ਜਾਂ ਮੇਰੇ ਲੀੜੇ ਕੱਢ ਕੇ ਲਿਆ, ਤੇ ਉਹ ਅਗਲਾ ਪੁੱਛਦਾ ਅੱਗੋਂ ਕਿ ਸਾਹਿਬ ਕਿਹੜੀ ਪਾਰਟੀ ਵਾਲੇ ਕੱਢਣੇ ਆ ਜਾਂ ਅੱਜ ਕਿਹਨਾਂ ਦੀ ਰੈਲੀ 'ਚ ਜਾਣਾ
ਜੀ। ਰੰਗ ਕਿਹੜੇ ਰੰਗ ਕਿਹੜੇ ਆਪਣਾ ਪੱਗ ਦਾ ਹੋਵੇ ਜੀ।
ਇਦਾਂ ਹੀ ਹੋਇਆ ਪਿਆ। ਤੇ ਇਸੇ ਤਰ੍ਹਾਂ ਇਹਨਾਂ ਦੇ ਕੋਲ ਵੀ ਕਹਿ ਲਓ ਕਿ ਉਹ ਜਿਹੜੀਆਂ ਹੁੰਦੀਆਂ ਨੇ ਉਹ ਡੀਪੀ ਫੋਟੋਆਂ ਤੇ ਉਹੀ ਨੇ ਇਹਨਾਂ ਦੀਆਂ ਲੀਡਰਾਂ ਦੀਆਂ, ਉਹ ਪਿੱਛੇ ਬੈਕਗ੍ਰਾਉਂਡ ਜਿਹਾ ਬਦਲ ਜਾਂਦਾ ਹੈ, ਪਿੱਛੋਂ ਉਹ ਝਾੜੂ ਝੂੜੂ ਜਾਂ ਪੰਜਾ, ਉਹ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਬਾਕੀ ਫੋਟੋਆਂ ਲੀਡਰਾਂ ਨੇ ਪਹਿਲਾਂ ਹੀ ਲਵਾ ਕੇ ਰੱਖੀਆਂ ਹੁੰਦੀਆਂ ਤੇ ਨਾਲ ਕਿਹਾ ਹੁੰਦਾ ਜਿਹੜੇ ਐਡੀਟਰ ਹੁੰਦੇ ਨੇ ਕਿ ਬਾਈ ਮਿੱਤਰਾ ਜਿਵੇਂ ਉੱਥੇ ਤੈਨੂੰ ਟੈਲੀਫੋਨ ਕਰਾਂਗੇ ਫੋਟੋ ਸੋਹਣੀ ਜਿਹੀ ਬਣਾ ਦੇ, ਤੇ ਬਦਲ ਦਿੱਤੀ ਹੈ simarjit singh bains ਹੋਰਾਂ ਨੇ। ਤਾਂ ਗੱਲ ਇਹ ਆ ਕਿ ਬੈਂਸ ਹੋਰੀ ਲੰਮੇ ਸਮੇਂ ਤੋਂ ਇਸੇ ਕਵਾਇਦ ਦੇ ਵਿੱਚ ਸੀਗੇ ਕਿ ਕਿਤੇ ਟਿਕਾਣੇ ਡਿੱਗੀਏ, ਤੇ ਗੱਲ ਚਲੋ ਹੁੰਦੀ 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 ਤੇ ਟਿਕਾਣੇ ਲੱਗ ਗਈ ਆ। ਹੁਣ ਗੱਲ ਇਹ ਆ ਕਿ ਵੇਖੋ, ਇਹਨਾਂ ਨੇ ਜਲੰਧਰ ਇਲੈਕਸ਼ਨ ਦੇ ਵਿੱਚ ਵੈਸੇ ਜਾਣਾ ਵੀ ਕਿੱਥੇ ਸੀ, ਆਮ ਆਦਮੀ ਪਾਰਟੀ 'ਚ ਜਾ ਸਕਦੇ ਸੀ, ਪਰ ਆਮ ਆਦਮੀ ਪਾਰਟੀ ਵਾਲਿਆਂ ਨੇ ਹੁਣ ਤੁਹਾਨੂੰ ਪਤਾ ਉਹ ਤੇ ਉਹ ਜਿਵੇਂ ਬਿੰਦਰਖੀਏ ਨੇ ਆਖਿਆ ਸੀ ਨਾ, ਤੂੰ ਉਹ ਨਾ ਰਹਿ ਗਈ ਨਹੀਂ, ਹੋਰ ਕੁਝ ਹੋ ਗਈ, ਹੋਰ ਕੁਝ ਹੋ ਗਈ।
ਜੀ
ਹੁਣ ਤਾਂ ਅਗਲੇ ਉਹ ਥੋੜੀ ਨੇ ਕਿ ਜਿਹੜੇ ਤੁਹਾਡੇ ਨਾਲ ਇੱਕੋ ਮੰਚ ਤੇ ਬੈਠ ਕੇ ਪ੍ਰੈਸ ਕਾਨਫਰੰਸਾਂ ਕਰਿਆ ਕਰਦੇ ਸੀਗੇ, ਹੁਣ ਅਗਲੇ ਪਾਵਰ 'ਚ ਆ। ਤੇ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਬੀਜੇਪੀ 'ਚ ਇਹ ਜਾਣਾ ਚਾਹੁੰਦੇ ਸਨ। ਯਾਦ ਕਰੋ ਜਦੋਂ ਰਿੰਕੂ ਵਾਲਾ ਜਿਹੜਾ ਉਪ ਚੋਣ ਉਪ ਇਲੈਕਸ਼ਨ ਹੋ ਰਿਹਾ ਸੀਗਾ, ਬਾਈ ਇਲੈਕਸ਼ਨ, ਉਦੋਂ ਇਹਨਾਂ ਨੇ ਨਰਿੰਦਰ ਮੋਦੀ ਨੂੰ ਸਿੱਖਾਂ ਪ੍ਰਤੀ ਜਾਂ ਪੰਜਾਬ ਪ੍ਰਤੀ ਬੜਾ ਨਰਮ ਦੱਸਦਿਆਂ, ਬੜਾ ਅੱਛਾ ਦੱਸਦਿਆਂ ਸਪੋਰਟ ਕੀਤੀ ਸੀਗੀ, ਰਾਸ਼ਟਰਪਤੀ ਦੀ ਵੋਟ ਪਾਈ ਹੋਈ ਹੈ। ਮਤਲਬ ਕਿ ਬੈਂਸ ਸਾਹਿਬ ਦਾ ਜਾਂ ਬੈਂਸ ਭਰਾਵਾਂ ਦਾ ਝੁਕਾਅ ਇਉਂ ਲੱਗਦਾ ਸੀਗਾ ਕਿ ਭਾਜਪਾ ਵੱਲ ਹੈ। ਹੁਣ ਭਾਜਪਾ 'ਚ ਐਂਟਰੀ ਕਿਉਂ ਰੁਕੀ ਆ, ਮੈਨੂੰ ਇਹਦਾ ਕੋਈ ਠੋਸ ਕਾਰਨ ਨਹੀਂ ਦਿਸਦਾ, ਕਿਉਂਕਿ ਮੁਕੱਦਮਾ ਜ਼ਰੂਰ ਆ ਕਿ ਹੋ ਸਕਦਾ ਹੈ ਭਾਜਪਾ ਨੂੰ ਲੱਗਿਆ ਹੋਵੇ ਕਿ ਸਾਡਾ ਨੁਕਸਾਨ ਨਾ ਹੋ ਜਾਵੇ, ਕਿਉਂਕਿ ਇਹਨਾਂ ਦੀ ਬਦਨਾਮੀ ਅੱਗੇ ਵੀ ਕੁਝ ਮਾਮਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ।
ਜੀ
ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਦਿਨਾਂ 'ਚ ਰਵੰਨਾ ਵਾਲੇ ਮਸਲੇ 'ਚ ਬਹੁਤ ਜ਼ਿਆਦਾ, ਪ੍ਰਜਾਵਲ ਵਾਲੇ ਮਾਮਲੇ 'ਚ ਭਾਰਤੀ ਜਨਤਾ ਪਾਰਟੀ ਬਹੁਤ ਫਸੀ ਹੋਈ ਸੀਗੀ।
ਜੀ ਫਸੀ ਹੋਈ ਹੈ ਜੀ। ਜੀ ਜੀ
ਅੱਛਾ, ਫਿਰ ਆਪਸ਼ਨ ਬਚਦਾ ਕਿਹੜਾ? ਆਪਸ਼ਨ ਬਚਦਾ ਸੀਗਾ congress.
ਤਾਂ congress ਦੇ ਵਿੱਚ ਆਉਣ ਲਈ ਵੀ ਕਿਤੇ ਨਾ ਕਿਤੇ ਜੋ ਅਸੀਂ ਖਬਰਾਂ ਸੁਣੀਆਂ ਨੇ ਕਿ ਬਈ ਇਹਨਾਂ ਨੇ ਪੂਰਾ ਜ਼ੋਰ ਲਾਇਆ ਉੱਥੇ, ਇਹ ਨਹੀਂ ਹੈ ਕਿ ਗੱਲ ਬਣ ਗਈ ਆ। ਤਾਂ ਸ਼ਮੂਲੀਅਤ ਵੇਲੇ ਵੀ ਜੇ ਤੁਸੀਂ ਦੇਖੋਗੇ ਤਾਂ ਪੰਜਾਬ ਦਾ ਕੋਈ ਲੀਡਰ ਨਾਲ ਨਹੀਂ ਹੈ। ਪੰਜਾਬ ਮਾਮਲਿਆਂ ਦੇ ਜਿਹੜੇ ਇੰਚਾਰਜ ਨੇ ਦਵਿੰਦਰ ਜੀ, ਉਹ ਹੀ ਨਾਲ ਆ ਜਾਂ ਸੀਬੀਐਸ ਸਾਹਿਬ ਇਹਨਾਂ ਦੇ ਨਾਲ ਸੀਗੇ, ਹੋਰ ਤਾਂ ਤਸਵੀਰ 'ਚ ਕੋਈ ਨਜ਼ਰ ਨਹੀਂ ਆ ਰਿਹਾ।
ਜੀ, ਜੀ
ਰਾਹੁਲ ਗਾਂਧੀ ਨਾਲ ਤਸਵੀਰ ਆ। ਤਸਵੀਰ ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਪਿਰਤ ਬਣ ਗਈ ਹੈ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਜੁਆਇਨਿੰਗ ਹੁੰਦੀ ਹੈ, ਕੋਈ ਦਲ ਬਦਲੀ ਹੁੰਦੀ ਹੈ, ਤਾਂ ਉਹ ਇੱਕ ਤਸਵੀਰ ਜਿਹੜੀ ਹੈ ਮੌਕੇ ਤੇ ਖਿੱਚੀ ਜਾਂਦੀ ਹੈ ਸ਼ਾਨਦਾਰ। ਫਿਰ ਉਹ ਤਸਵੀਰ ਜਿਹੜੀ ਹੈ ਪਾ ਕੇ ਲੋਕਾਂ ਨੂੰ ਦੱਸ ਦਿੱਤਾ ਜਾਂਦਾ ਕਿ ਲਓ ਬਾਈ, ਹੁਣ ਆਪਾਂ ਟਿਕਾਣਾ ਬਦਲ ਲਿਆ। ਪਰ ਇੰਟਰਸਟਿੰਗ ਗੱਲ ਇਹ ਹੈ ਕਿ ਇਹਨਾਂ ਨੇ ਰਲੇਵਾਂ ਕੀਤਾ ਉਹਨਾਂ ਨਾਲ, ਯਾਨੀ congress ਨੇ ਵੀ ਸ਼ਾਇਦ ਸ਼ਰਤ ਰੱਖੀ ਹੈ ਕਿ ਤੁਹਾਨੂੰ ਤੁਹਾਡਾ ਦਲ ਜਿਹੜਾ ਹੈ ਉਹ ਸਾਡੇ ਵਿੱਚ ਰਲਾਉਣਾ ਪਏਗਾ, ਮਰਜ ਕਰਨਾ ਪਵੇਗਾ।
ਜੀ, ਜੀ।
ਇਹ ਥੋੜੀ ਥੋੜੀ ਗੱਲ ਕਹਿ ਲਓ ਕਿ ਡੀਕੋਡ ਆਪਣੇ ਆਪ ਹੁੰਦੀ ਹੈ।
ਜੀ।
ਤਾਂ ਬਾਕੀ ਹੁਣ ਇਲੈਕਸ਼ਨ ਤੇ ਲੜ ਨਹੀਂ ਸਕਦੇ, ਸਭ ਕੁਝ ਡਿਕਲੇਅਰ ਹੈ, ਖੁਦ ਰਾਜਾ ਵੜਿੰਗ ਉੱਥੇ ਫਾਈਟ ਦੇ ਵਿੱਚ ਆ। ਅੱਛਾ, ਮੇਰਾ ਮੰਨਣਾ ਇਹ ਆ ਕਿ ਚਲੋ ਠੀਕ ਹੈ, ਨੁਕਸਾਨ ਇਹਨਾਂ ਨੂੰ ਹੋਇਆ, ਪਰ ਕੁਝ ਹਲਕਿਆਂ 'ਚ ਆਤਮ ਨਗਰ, ਲੁਧਿਆਣਾ ਸਾਊਥ, ਉਹਦੇ ਤੋਂ ਬਾਹਰ ਵੀ ਨਿਕਲੋ, ਗਿੱਲ, ਫਿਰ ਥੋੜਾ ਜਿਹਾ ਹੋਰ ਅੱਗੇ ਆ ਜਾਓ, ਅਹਿਮਦਗੜ੍ਹ ਵਾਲੀ ਸਾਈਡ ਜੇ ਤੁਸੀਂ ਆ ਜਾਓਗੇ ਅੱਗੇ, ਅਮਰਗੜ੍ਹ ਵਾਲੀ ਸਾਈਡ, ਉੱਥੇ ਥੋੜਾ ਬਹੁਤਾ, ਮੈਂ ਥੋੜਾ ਵੀ ਕਹਿ ਰਿਹਾ ਬਹੁਤਾ ਵੀ, ਕਿ ਅਸਰ ਤੇ ਹੈ। ਤੇ congress ਜੇ ਮੰਨ ਲਓ ਇਹ ਆਪਣੇ ਸਮਰਥਕਾਂ ਦੀ ਵੋਟ ਜਿਹੜੀ ਆ ਭੁਗਤਾਉਣ 'ਚ ਕਾਮਯਾਬ ਰਹਿੰਦੇ ਆ, ਤਿੰਨ ਲੱਖ ਸੱਤ ਹਜ਼ਾਰ ਵੋਟ ਹਾਸਲ ਕੀਤੀ ਸੀ ਬੈਂਸ ਨੇ ਲਾਸਟ ਲੋਕ ਸਭਾ ਹਲਕੇ 'ਚ ਦੂਜੇ ਨੰਬਰ ਤੇ ਆਏ ਸਨ।
ਲੋਕ ਸਭਾ ਜੀ।
ਤੇ ਜੇ ਮੰਨ ਲਓ ਉਹਦਾ ਇੱਕ ਹਿੱਸਾ ਵੀ ਤੁਸੀਂ ਛੇਵਾਂ ਕੱਢ ਲਓ, ਇਹ ਟੱਕਰ ਜਿਹੜੀ ਬਹੁਤ ਕੋਨੀ ਹੋਈ ਪਈ ਆ, ਉਹਦੇ 'ਚ ਛੇਵਾਂ ਸੱਤਵਾਂ ਹਿੱਸਾ ਵੀ ਭੁਗਤਾ ਦਿੰਦੇ ਨੇ, ਤਾਂ ਸੋਚ ਕੇ ਦੇਖੋ ਰਿਜ਼ਲਟ ਤੇ। ਜੇ ਕਲੋਜ਼ ਕੰਟੈਸਟ ਹੈ, ਕਲੋਜ਼ ਫਾਈਟ ਹੈ, ਤਾਂ ਉੱਥੇ ਕਿੰਨਾ ਅਸਰਕਾਰਕ ਹੋਏਗੀ। ਸ਼ਾਇਦ congress ਨੇ ਇਹ ਚੀਜ਼ਾਂ ਜਿਹੜੀਆਂ ਗੁਣਾ ਗਣਿਤ ਕਰਕੇ ਫਿਰ ਇਹ ਸਾਰਾ ਮਸਲਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਹੋਣਾ, ਇਹਨਾਂ ਦੇ ਇੱਕ ਸਮਰਥਕ ਨੇ ਤੇ ਫੋਨ ਲਾ ਕੇ ਮੇਰੀ ਚੰਗੀ ਕਲਾਸ ਵੀ ਲਾਈ ਸੀਗੀ ਜਦੋਂ ਪਿਛਲੀ ਵਾਰ ਆਪਾਂ ਇਹਨਾਂ ਦੀ ਗੱਲ ਕੀਤੀ ਸੀ, ਤਾਂ ਮੈਨੂੰ ਯਾਦ ਹੈ ਉਦੋਂ ਮੈਂ ਵਾਲੀਬਾਲ ਦੇ ਗਰਾਊਂਡ 'ਚ ਸੀਗਾ ਤੇ ਉਹ ਸਾਡੇ ਮੁੰਡੇ ਵੀ ਹੱਸਣ ਵੀ ਇਹਨਾਂ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਫੋਨ ਆਉਂਦੇ ਆ।
ਜੀ।
ਚਲੋ ਬਾਅਦ 'ਚ ਉਹ ਸੱਜਣ ਸੰਤੁਸ਼ਟ ਵੀ ਹੋਏ, ਅਸੀਂ ਆਪਣਾ ਪੱਖ ਰੱਖਿਆ ਕਿ ਬਈ ਅਸੀਂ ਇਦਾਂ ਹੀ ਕਰਦੇ ਹਾਂ, ਪਰ ਕੋਈ ਨਜਾਇਜ਼ ਗੱਲ ਕਹੀ ਹੈ ਤਾਂ ਦੱਸੋ, ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਦੇ, ਜੋ ਔਨ ਰਿਕਾਰਡ ਹੈ ਅਸੀਂ ਬੋਲਾਂਗੇ ਤੇ ਉਹ ਬੋਲਣ ਤੋਂ ਕੋਈ ਰੋਕ ਨਹੀਂ ਸਕਦਾ ਸਾਨੂੰ।
ਜੀ। ਜੀ।
ਤਾਂ ਗੱਲ ਇਹ ਆ ਕਿ ਚਲੋ ਹੁਣ ਇਸੇ ਕਰਕੇ ਆਪਾਂ ਉਹ ਰੈਪੀਟੀਸ਼ਨ ਨਹੀਂ ਕੀਤਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ congress ਨੇ ਵੀ ਕੁਝ ਸੋਚਿਆ, ਇਹਨਾਂ ਨੂੰ ਵੀ ਲੱਗਿਆ ਹੋਵੇਗਾ ਕਿ ਭਾਜਪਾ ਤਾਂ ਬਈ ਹੁਣ ਨਰਮ ਪੈ ਰਹੀ ਆ ਉੱਤੇ, ਚਲੋ ਇੱਥੋਂ ਦੀ ਪੋਲਿਟਿਕਸ ਨੂੰ ਬਚਾਉਣ ਵਾਸਤੇ ਉੱਤੋਂ ਦੀ ਪੋਲਿਟਿਕਸ ਜਿਹੜੀ ਹੈ ਜੇ ਉਹਦੇ ਵਿੱਚ ਬਦਲਾਅ ਆ ਰਿਹਾ ਤਾਂ ਬਈ ਕੀ ਮਾੜਾ, ਥੋੜੀ ਪਾਵਰ ਤੇ ਆਏਗੀ, ਥੋੜਾ ਰਿਵਾਈਵਲ ਤੇ ਹੋਏਗਾ। ਸੋ ਇਸ ਵਾਸਤੇ ਸਭ ਕੁਝ ਹੋ ਗਿਆ। ਬਾਕੀ ਸਾਰਾ ਤਾਂ ਤੁਰ ਫਿਰ ਕੇ ਮੇਲਾ ਦੇਖ ਹੀ ਲਿਆ, ਇਹਨਾਂ ਨੇ ਭਾਜਪਾ ਦਾ ਵੀ ਸਮਰਥਨ ਕਰ ਦਿੱਤਾ, ਆਮ ਆਦਮੀ ਪਾਰਟੀ ਨਾਲ ਵੀ ਰਹੇ ਨੇ, ਸ਼੍ਰੋਮਣੀ ਅਕਾਲੀ ਦਲ 'ਚ ਵੀ ਰਹੇ ਨੇ, ਮਾਨ ਧੜੇ ਨਾਲ ਵੀ ਰਹੇ ਨੇ, ਤਾਂ ਹੁਣ ਅਖੀਰ congress, ਮੈਨੂੰ ਲੱਗਦਾ ਬਸ ਕਾਮਰੇਡ ਹੀ ਬਚੇ ਆ ਜਿਨ੍ਹਾਂ ਨਾਲ ਬੈਂਸ ਭਰਾਵਾਂ ਨੇ ਕੰਮ ਨਹੀਂ ਕੀਤਾ। ਸ਼ਾਇਦ ਹੋ ਸਕਦਾ ਕੋਈ ਹੋਵੇ ਵੀ ਇਹਨਾਂ ਦੀ ਟੀਮ 'ਚ ਹੋਵੇ।
ਜੀ, ਕਿਸੇ ਨਾਲ ਸਿੱਧੇ ਜਾਏ, ਕਿਸੇ ਨਾਲ ਸਿੱਧੇ ਜਾਏ ਜੀ, ਜਾ ਕੇ ਤਾਂ ਆਏ ਸਾਰੇ ਪਾਸਿਆਂ ਤੋਂ ਜੀ।
ਹਾਂ ਜੀ, ਹਾਂਜੀ, ਬਿਲਕੁਲ ਜੀ।
ਤਾਂ ਇੱਧਰਲੇ ਪਾਸੇ ਤੋਂ ਵੀ ਕਮੈਂਟ ਆਉਂਦੇ ਪਏ ਜੀ, ਕਹਿੰਦੇ ਕਿ ਇਹਨਾਂ ਦਾ ਆਧਾਰ ਕਾਫੀ ਹੈ ਲੁਧਿਆਣਾ ਦੇ ਵਿੱਚ, ਕਹਿੰਦੇ ਬੈਂਸ ਬੈਂਸ ਭਰਾਵਾਂ ਦਾ। ਅੰਮ੍ਰਿਤਪਾਲ ਜੀ ਕਹਿੰਦੇ ਪਏ, ਇੱਕ ਵੀਰ ਉੱਪਰ ਕਹਿੰਦੇ ਪਏ ਸੀਗੇ, ਕਹਿੰਦੇ ਕਿ ਬਾਈ ਇਹਨਾਂ ਨੇ ਵੀ ਚਾਰੇ ਪਾਸੇ ਘੁੰਮ ਕੇ ਆ ਗਿਆ ਜੀ। ਤੇ ਲੱਕੀ ਜੀ ਪੁੱਛਦੇ ਪਏ, ਕਹਿੰਦੇ ਫਿਰ ਦਲ ਬਦਲੀਆਂ ਦੀ ਲਾਸਟ ਤਰੀਕ ਕਿੰਨੀ ਹੈ ਜੀ, ਉਹ ਜ਼ਰੂਰ ਪਤਾ ਕਰਕੇ ਦੱਸਿਓ
ਬਸ ਕੱਲ੍ਹ ਨੂੰ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ ਤੇ ਉਸ ਤੋਂ ਬਾਅਦ ਤੇ ਨਾਮਜ਼ਦਗੀ ਨਹੀਂ ਹੋਣੀ, ਤੇ ਟਿਕਟਾਂ ਵਾਲਾ ਕੰਮ ਤੇ ਵੰਡ ਵੰਡਈਆ ਤੇ ਹੋ ਗਿਆ, ਬਸ ਸਕਰੂਟਨੀ ਹੈ।
ਜੀ।
ਉਸ ਤੋਂ ਬਾਅਦ ਸਤਾਰਾਂ ਸ਼ਾਇਦ ਤਰੀਕ ਹੈ ਜਦੋਂ ਕਾਗਜ਼ ਚੁੱਕਣ ਦਾ ਆਖਰੀ ਦਿਨ ਹੋਏਗਾ। ਉਸ ਤੋਂ ਬਾਅਦ ਫਿਰ ਕੋਈ ਇੱਕਾ ਦੁੱਕਾ ਕੋਈ ਛੋਟੀ ਮੋਟੀ ਦਲ ਬਦਲੀ ਵੇਖ ਸਕਦੇ ਆ, ਪਰ ਜੋ ਵੱਡੇ ਕਹਿ ਲਓ ਕਿ ਉਹ ਹੋ ਗਿਆ, ਉਹ ਹੋ ਗਿਆ, ਹੁਣ ਉਹ ਚੱਲ ਗਏ ਨੇ, ਸੇਬਿਆਂ ਵਾਲੇ ਬੰਬ ਚੱਲ ਚੱਲ ਚੁੱਕੇ ਨੇ।
ਜੀ। ਪਟਾਕੇ ਖਤਮ ਮੁੱਕ ਹੋ ਗਏ ਉਹ। ਜੀ ਜੀ, ਉਹ ਚੱਲ ਗਿਆ ਜੀਵਨ ਜੀ। ਜੀ ਜੀ, ਜੀਵਨ ਜੀ ਕਹਿੰਦੇ ਪਏ ਆ ਜੀ ਇਹਨਾਂ ਦੀ ਜਿਹੜਾ ਗਿੱਲ ਦੇ ਵਿੱਚ ਇਹਨਾਂ ਦਾ ਵੋਟ ਬੈਂਕ ਨਹੀਂ ਹੈਗਾ ਜੀ, ਕਹਿੰਦੇ ਕਿ ਜੀ
ਅੱਛਾ ਜੀ, ਨਹੀਂ ਪਹਿਲਾਂ ਤਾਂ ਸੀਗਾ, ਪਹਿਲਾਂ ਤਾਂ ਸੀਗਾ ਜੀ, ਗਿੱਲ ਹਲਕੇ 'ਚ ਸੀਗਾ। ਚਲੋ ਵੋਟ ਬੈਂਕ ਦਾ ਮਤਲਬ ਇਹ ਨਹੀਂ ਹੁੰਦਾ ਕਿ ਲੱਖਾਂ ਦੀ ਤਾਦਾਦ ਹੋਵੇ।
ਥੋੜੇ ਮੋਟੇ ਜਾਣਕਾਰ ਕੁਝ ਬੰਦੇ,
ਅਸੀਂ ਇਸੇ ਕਰਕੇ ਘੱਟ ਤੋਂ ਘੱਟ ਲਾਇਆ ਕਿ ਤਿੰਨ ਲੱਖ ਸੱਤ ਹਜ਼ਾਰ ਚੋਂ ਮੰਨ ਲਓ ਸੱਤਵਾਂ ਅੱਠਵਾਂ ਹਿੱਸਾ, ਦਸਵਾਂ ਹਿੱਸਾ ਵੀ ਲਾ ਲਓ ਤਾਂ congress ਨੂੰ congress ਨੂੰ ਜੇ ਮੰਨ ਲਓ ਕਿ ਤੇ ਮਝਧਾਰ ਦੇ ਵਿੱਚ ਡੱਕੇ ਡੋਲੇ ਪੈਂਦੇ ਆ ਕਿਸ਼ਤੀ, ਤਾਂ ਉਹ ਤਰ ਕੇ ਨਿਕਲ ਜਾਏਗੀ।
ਤੁਸੀਂ ਦਸਵਾਂ ਹਿੱਸਾ ਵੀ ਤੀਹ ਹਜ਼ਾਰ ਵੋਟ ਬਣਦੀ ਹੈ ਜੀ।
ਤੇ ਰਾਜਾ ਵੜਿੰਗ ਦਾ ਜਿੱਤਣਾ ਬਹੁਤ ਜ਼ਰੂਰੀ ਹੈ।
ਨਹੀਂ, ਇਹ ਕੈਲਕੂਲੇਸ਼ਨ ਬੜੀ ਮੈਟਰ ਕਰਦੀ ਹੈ ਕਿ ਪੰਜੀ ਤੀਹ ਹਜ਼ਾਰ ਵੋਟ ਤੁਹਾਨੂੰ ਇੱਕੇ ਦਮ ਆ ਜਾਣੀ ਖੜੇ ਪੈਰ
ਹਾਂਜੀ, ਪਾ ਲੁਧਿਆਣੇ 'ਚ ਤਾਂ ਪਵਾ ਸਕਦੇ ਆ ਨਾ, ਆਤਮਨਗਰ ਹੋ ਗਿਆ, ਦੱਖਣੀ ਹੋ ਗਿਆ, ਤਾਂ ਮਤਲਬ ਕਿ ਕੋਈ ਵੱਡੀ ਗੱਲ ਨਹੀਂ ਹੈ।
ਜੀ। ਜੀ।
ਤਾਂ ਇਹ ਇੰਨਾ ਕੋਈ ਐਤਕੀ ਫਰਕ ਰਹੇਗਾ ਜ਼ਿਆਦਾਤਰ ਸੀਟਾਂ 'ਚ।
ਵੈਸੇ ਵੀ ਜੀ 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 ਵੈਸੇ ਵੀ ਜਿਹੜੇ ਹਿਸਾਬ ਨਾਲ ਬੈਂਸ ਸਾਹਿਬ ਬੈਠੇ ਹੋਏ ਨੇ ਨਾ, ਜਾਂ ਦੋਨੇ ਭਰਾ ਸਾਇਲੈਂਟ ਬੈਠੇ ਹੋਏ, ਮੈਨੂੰ ਲੱਗਦਾ ਹੁਣ ਜੇ ਥੋੜ੍ਹਾ ਬਹੁਤ ਉਹਨਾਂ ਨੇ ਆਪਣੀ ਸ਼ਾਖ ਬਚਾਉਣੀ ਤਾਂ ਉਹਨਾਂ ਨੂੰ ਦਿਖਾਉਣਾ ਪੈਣਾ ਹੈਗਾ ਕਿ ਪ੍ਰੂਵ ਕਰਨਾ ਪੈਣਾ
ਹਾਂ ਜੀ ਬਿਲਕੁਲ, ਇਹ ਗੱਲ ਤੁਹਾਡੀ ਦਰੁਸਤ ਹੈ ਕਿ ਤੁਹਾਨੂੰ ਪਰਫਾਰਮ ਵੀ ਕਰਨਾ ਪਵੇਗਾ ਨਾ, ਤੁਹਾਨੂੰ ਦਿਖਾਉਣਾ ਵੀ ਪਵੇਗਾ।
ਜੀ। ਜੀ, ਕਿਉਂਕਿ ਸਤਾਈ ਮੂਹਰੇ ਆਈ ਜਾਂਦਾ, ਫਿਰ ਹੀ ਕੁਝ ਵਟਿਆ ਜਾਊਗਾ ਇਹਨਾਂ
ਇਹ ਹਾਂਜੀ ਹਾਂਜੀ। ਅੱਛਾ, ਵੈਸੇ ਜਿਹੜੇ ਵੜਿੰਗ ਸਾਹਿਬ ਉਹਨਾਂ ਦੀ ਜਿੱਤਣ ਵਾਸਤੇ ਤੇ ਬਾਜਵਾ ਸਾਹਿਬ ਵੀ ਦੁਆ ਕਰ ਰਹੇ ਹੋਣਗੇ, ਕਿਉਂਕਿ ਦੋ ਸੀਨੀਅਰ ਤਗੜੇ ਸੀਗੇ, ਉਧਰੋਂ ਰੰਧਾਵਾ ਸਿੰਘ ਅੜਾ, ਰੰਧਾਵਾ ਸਾਹਿਬ ਸੁਖੀ ਰੰਧਾਵਾ ਉਹ ਉਡਾਤੇ ਆ ਜਿਹੜੇ ਜਿਹੜੇ ਹੈਗੇ ਸੀ, ਜੇ ਉਹ ਪਾਸੇ ਹੁੰਦੇ ਆ ਤੇ ਫਿਰ ਸੁੰਨੀਆਂ ਹੋ ਜਾਣ ਗਲੀਆਂ ਦੇ ਵਿੱਚ ਮਿਰਜ਼ਾ ਯਾਰ।
ਜੀ।
ਫਿਰ ਇਹ ਦੁੱਲੋ ਹੋਰੀ ਤੇ ਪਹਿਲਾਂ ਨੁਕਰੇ ਲੱਗੇ ਆ, ਸਿੱਧੂ ਤੇ ਆਪਦੇ ਕਾਰ ਲੱਗਾ ਹੁਣ।
ਜੀ ਜੀ ਜੀ, ਸਹੀ ਗੱਲ ਹੈ ਤੁਹਾਡੀ। ਬਾਜਵਾ ਸਾਹਿਬ ਨੇ ਵੈਸੇ ਵੀ ਤਾਂ ਕੋਠੀ ਹੁਣ ਕਿਰਾਏ ਤੇ ਲਈ ਆ, ਉਹਨਾਂ ਨੇ ਵੀ ਖਾਲੀ ਵੀ ਕਰਨੀ ਹੈ ਯਾਰ, ਵੀ ਛੇਤੀ ਚੱਲਣੇ ਵੀਡੀਓ ਕੰਮ।
ਉਹ ਤਾਂ ਤਾਂ ਹੀ ਤਾਂ ਕਹਿੰਦੇ ਆ, ਕਹਿੰਦੇ ਆ ਵੀ ਮੈਂ ਇੱਥੇ ਜਾ ਇੱਥੇ ਜਾਣਾ ਹੀ ਜਦੋਂ ਇਹਨੂੰ ਮੈਂ ਮਾਂਜ ਕੇ ਜਾਣਾ ਜੇ, ਰਵਨੀਤ ਬਿੱਟੂ ਜਦੋਂ ਮਾਂਜਾ ਲੈ ਗਿਆ ਮੈਂ ਉਦੋਂ ਜਾਣਾ ਜੇ।
ਜੀ ਜੀ ਜੀ, ਇਧਰਲੇ ਪਾਸੇ ਤੋਂ ਬਲਵਿੰਦਰ ਜੀ ਇਹ ਕਹਿੰਦੇ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਉਮੀਦਵਾਰ ਖੜੇ ਕਰਨੀ ਸੀ, ਜਾਨੀ ਇਹ ਕਿ ਬਾਈ ਪੂਰੇ ਪੰਜਾਬ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਦੋ ਤਿੰਨ ਹਜ਼ਾਰ ਵੋਟ ਦੱਸਦੇ ਪਏ ਆ। ਤਾਂ ਬਾਈ ਦੋ ਤਿੰਨ ਹਜ਼ਾਰ ਤਾਂ ਨਹੀਂ ਹੋਣੀ ਹਰੇਕ ਹਲਕੇ 'ਚ, ਬਟ ਥੋੜਾ ਬਹੁਤ ਹੋ ਸਕਦਾ ਕੋਈ ਕੁਛ ਨਾ ਕੁਛ ਫਰਕ,
ਨਹੀਂ, ਹਰ ਇੱਕ ਹਲਕੇ 'ਚ ਨਹੀਂ। ਹਾਂਜੀ, ਐਵਰੇਜ ਤੁਸੀਂ ਕੱਢ ਸਕਦੇ ਹੋ, ਚਲੋ ਇੰਨਾ ਕੁ ਵੋਟ ਬੈਂਕ ਹੋਏਗਾ, ਪਰ ਨਹੀਂ ਮੇਰੇ ਖਿਆਲ ਹੈਗੀ ਆ ਲੁਧਿਆਣੇ ਦੇ ਵਿੱਚ ਤੇ ਹੈਗੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਪਰਸਨਲੀ ਲੋਕਾਂ ਨਾਲ ਦੇਖੋ ਇਹਨਾਂ ਦਾ ਜਿਹੜਾ ਸੀਗਾ ਨਾ ਵਾਹ ਵਾਸਤਾ ਉਹ ਹੈਗਾ ਸੀਗਾ।
ਪਰ ਇਹ ਇਹ ਜ਼ਰੂਰ ਆ ਫੇਸ ਵੈਲਿਊ ਹੈਗੀ ਇਹਨਾਂ ਦੀ, ਜਾਣਦੇ ਲੋਕ ਜ਼ਰੂਰ ਜੀ।
ਇਹਦੇ 'ਚ ਕੋਈ ਦੇਖੋ ਕਮੀਆਂ ਆਪਦੀ ਜਗ੍ਹਾ ਹੁੰਦੀਆਂ ਨੇਤਾਵਾਂ ਦੀਆਂ ਤੇ ਕੁਝ ਖਾਸੀਅਤਾਂ ਆਪਦੀ ਜਗ੍ਹਾ ਹੁੰਦੀਆਂ ਨੇ।
ਤਾਂ ਜਿਹੜਾ ਬੰਦਾ ਹੇਠਾਂ ਵਰਕਰ ਦੇ ਨਾਲ ਖੜਦਾ ਵੀ ਆ, ਲੜਦਾ ਵੀ, ਅੜਦਾ ਵੀ ਆ, ਕਨੈਕਟੀਵਿਟੀ ਉਹਦੀ ਜ਼ਬਰਦਸਤ ਹੁੰਦੀ ਆ, ਤਾਂ ਉਹ ਆਧਾਰ ਤਾਂ ਰਹਿੰਦਾ ਹੀ ਆ ਉਹਦੇ ਨਾਲ।
ਜੀ ਜੀ ਜੀ
ਠੀਕ ਹੈ, ਪ੍ਰਭਾਵਿਤ ਹੁੰਦਾ ਸਮੇਂ ਦੇ ਨਾਲ, ਜਾਂ ਜਿਹੜੇ ਤੁਹਾਡੇ ਹਾਲਾਤ ਹੁੰਦੇ ਆ, ਜਾਂ ਕੁਝ ਤੁਹਾਡੇ ਆਪਣੇ ਫੈਸਲੇ ਹੁੰਦੇ ਆ, ਜਾਂ ਉਹ ਸਾਰੀਆਂ ਚੀਜ਼ਾਂ ਦਾ ਪ੍ਰਭਾਵ ਜ਼ਰੂਰ ਪੈਂਦਾ।
ਜੀ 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 ਰਜਿੰਦਰ ਜੀ ਕਹਿੰਦੇ ਪਏ ਆ ਲੇਬਰ ਵਾਲੇ ਏਰੀਏ ਦੇ ਵਿੱਚ ਇਹਨਾਂ ਦਾ ਜ਼ਿਆਦਾ ਬੈਂਸ ਬ੍ਰਦਰ ਦਾ ਹੋਲਡ ਹੈਗਾ ਜੀ, ਕਹਿੰਦੇ ਕਿ ਬਾਈ ਹੋ ਸਕਦਾ ਬਾਈ ਉਧਰਲੇ ਪਾਸੇ ਹੋਵੇ ਜੀ।
ਜੀ
ਤਾਂ ਇੱਕ ਵੀਰ ਕਹਿੰਦੇ ਪਏ ਜੀ ਇੱਧਰਲੇ ਪਾਸਿਓਂ ਸਲਾਰੀਆ ਸਾਹਿਬ ਵੀ ਚੱਲੇ ਆ, ਪਰਮਵੀਰ ਸਿੰਘ ਪੁੱਛਦੇ ਪਏ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਜੀ, ਖਬਰ ਚੱਲ ਰਹੀ ਹੈ ਜੀ।
ਚਲੇ ਜਾਣ ਉਹ ਵੀ ਹੁਣ ਮੇਲਾ ਵੇਖ ਲੈਣ। ਹੁਣ ਤੇ ਉਹ ਕਿੰਨੇ ਪਤਾ ਨਹੀਂ ਸਕਿੱਟ 'ਚ ਕਿਹਾ ਸੀਗਾ ਕਿ ਹੁਣ ਵੀ ਤੁਹਾਡੇ ਵਿਆਹ ਦੇ ਵਿੱਚ ਨੱਚਦਾ ਫਿਰਾਂ, ਉਹਨੇ ਆਖਿਆ ਜਿੱਥੇ ਢਾਈ ਸੌ ਤਿੰਨ ਸੌ ਯੱਬਦਾ ਫਿਰਦਾ ਤੂੰ ਵੀ ਯੱਬੀ ਜਾਈਂ। ਉਹੀ ਹਾਲ ਬਣਿਆ ਪਿਆ ਕਿ ਬਈ ਹੁਣ, ਕਿਉਂਕਿ ਦੇਖੋ ਮਾਨ ਸਾਹਿਬ, ਪੰਜਾਬ ਦੀ ਰਾਜਨੀਤੀ ਜਿਹੜੀ ਹੈ ਨਾ, ਉਹਦੀ ਤੁਸੀਂ ਨਾ ਨਬਜ਼ ਫੜੋ, ਉਹਦੇ ਵਿੱਚੋਂ ਪਤਾ ਕੀ ਹੈ, ਠੱਕ ਠੱਕ ਠੱਕ, ਜਿਵੇਂ ਉਹ ਡਾਕਟਰ ਨਹੀਂ ਲਾ ਦਿੰਦੇ ਟੂਟੀ ਜੀ, ਤਾਂ ਨਾ ਠੱਕ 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 ਹੁੰਦੀ ਆ।
ਤੇਰੇ ਇੱਕ ਨਾਲ ਕੀ ਭੁਚਾਲ ਆ ਜਾਊਗਾ। ਜੀ
ਇਹਨੂੰ ਜਦੋਂ ਤੁਸੀਂ ਦੇਖੋਗੇ ਨਾ ਟੋਹ ਕੇ, ਇਹ ਰਾਜਨੀਤੀ ਪਤਾ ਕੀ ਹੈ, ਵੇਖਣ 'ਚ ਲੱਗਦਾ ਹੈ ਕਿ ਪੰਜਾਬ ਦੀ ਰਾਜਨੀਤੀ ਪੰਜਾਬ ਵਾਸਤੇ ਹੋ ਰਹੀ ਹੈ, ਪਰ ਪੰਜਾਬ ਦੀ ਰਾਜਨੀਤੀ ਆਪਦੇ ਵਾਸਤੇ ਜੀ ਰਹੀ ਹੈ, ਆਪਦੇ ਵਾਸਤੇ ਉਹ ਜ਼ਿੰਦਗੀ ਜੀ ਰਹੀ ਹੈ। ਹੋ ਕਹਿਣ ਨੂੰ ਉਹ ਪੰਜਾਬ ਵਾਸਤੇ ਹੋ ਰਹੀ ਹੈ, ਪਰ ਜੀ ਉਹ ਆਪਣੇ ਲਈ ਰਹੀ ਹੈ। ਇਹ ਇਹ ਤਲਖ ਹਕੀਕਤ ਹੈ ਇਸ ਰਾਜਨੀਤੀ ਦੀ, ਜਿੰਨੀ ਕੋ ਮੈਂ ਸੋਝਾ ਜਾਂ ਸਮਝ ਰੱਖਦਾ ਹਾਂ।
ਜੀ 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 ਹੁਣ ਦੇਖੋ ਇਧਰਲੇ ਪਾਸੇ ਇੱਕ ਹੋਰ ਕਮੈਂਟ ਆ ਗਰੇਵਾਲ ਸਾਹਿਬ ਦਾ ਜੀ, ਘੁੰਮਣ ਜੀ, ਉਹ ਕਹਿੰਦੇ ਚਾਲੀ ਪੰਜਾਹ ਹਜ਼ਾਰ ਵੋਟ ਦੀ ਸਮਰੱਥਾ ਰੱਖਦੇ ਆ ਹਿਲਾਉਣ ਦੀ ਆਤਮਾ ਨਗਰ ਤੇ ਦੱਖਣੀ ਦੇ ਵਿੱਚ, ਫੜੀ ਵਾਲੇ ਹੋ ਗਏ ਸਿੱਧੀ ਪਹੁੰਚ ਰੱਖਦੇ ਬੈਂਸਾਂ ਤੱਕ ਕਹਿੰਦੇ, ਭਾਵ ਕਿ ਉਹਨਾਂ ਨੇ ਡਾਇਰੈਕਟਲੀ ਇਨ ਟੱਚ ਨੇ ਬੰਦੇ।
ਤੇ ਬਹੁਤ ਹੈ ਇਹ ਵੋਟ। ਜੀ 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 ਪਰ ਉਹੀ ਹੈ ਨਾ ਕਿ ਹੇਠਲੇ ਪੱਧਰ ਤੇ ਜੋ ਕਨੈਕਟੀਵਿਟੀ ਹੈਗੀ ਆ, ਤਾਂ ਤੀਹ ਚਾਲੀ ਹਜ਼ਾਰ ਵੋਟ ਬੜੀ ਡਿਸਾਈਸਿਵ ਹੋ ਸਕਦੀ ਹੈ ਕਿਸੇ ਵੀ, ਆਪਾਂ ਜੇ ਮਤਲਬ ਕਿ ਦੇਖੀਏ ਪੰਜਾਬ ਦੇ ਕਿਸੇ ਹਲਕੇ 'ਚ ਵੀ, ਜਿੱਥੇ ਵੀ ਕਹਿ ਲਓ ਕਿ ਤਗੜੀ ਟੱਕਰ ਹੋਏਗੀ, ਉੱਥੇ ਤੀਹ ਚਾਲੀ ਹਜ਼ਾਰ ਵੋਟ ਬਹੁਤ ਮਾਇਨਾ ਖੇਜ਼ ਹੈ, ਉਹਦੇ ਮਾਇਨੇ ਬਹੁਤ ਤਗੜੇ ਨੇ।
ਜੀ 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 ਜਗਸੀਰ ਜੀ ਵੀ ਕਹਿੰਦੇ ਪਏ ਬਿੱਟੂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ। ਹਾਂ ਬਈ ਬਿੱਟੂ ਸਾਹਿਬ ਵੀ ਹੁਣ ਚਿੰਤਾ।
ਹਾਂ, ਰਵਨੀਤ ਬਿੱਟੂ ਵਾਸਤੇ ਬਹੁਤ ਔਖਾ ਹੋ ਜਾਏਗਾ, ਰਵਨੀਤ ਬਿੱਟੂ ਵਾਸਤੇ ਹੁਣ ਬਹੁਤ ਔਖਾ ਹੋ ਜਾਏਗਾ, ਕਿਉਂਕਿ ਕਹਿ ਲਓ ਕਿ ਇੱਕ congress, ਦੂਸਰੇ ਪਾਸੇ bains brothers ਆ ਗਏ ਆ, ਔਖਾ ਹੋ ਜਾਏਗਾ, ਮੁਸ਼ਕਲ ਹੋ ਜਾਏਗਾ, ਬੜੀ ਮੁਸ਼ਕਿਲ ਬਾਬਾ, ਬੜੀ ਮੁਸ਼ਕਿਲ।
ਜੀ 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 ਜੀ।